ਇਹ ਗੁੱਡੀ ਧੁੱਕੀ ਆ ਭਾਈ ਪਿਛਲੇ ਦਿਨਾਂ ਤੋਂ ਬਹੁਤ ਗਰਮੀ ਸੀਗੀ ਜਿਆਦਾ ਰੀ ਪਸ਼ੂ ਪੰਛੀ ਕਿਸਾਨ ਵੀ ਭੈਣ ਭਾਈ ਸਭ ਦੁਖੀ ᱛੀਗੇ ਮੀਤੇ ਨਾ ਭੈਣ ਕਰਨ ਮਾਈਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਤੇ ਆਪਣਾ ਪੈਸਾ ਟੁੱਕਰ ਆਟਾ ਮਿੱਠਾ ਸਾਰਾ ਕੁਝ ਇਕੱਠਾ ਕਰਕੇ ਫਿਰ ਆਪਣੇ ਗੁਲਗਲੇ ਪਕਾਏ ਪੁੰਨ ਦਾਨ ਕਰਿਆ ਪੁੰਨ ਦਾਨ ਕਰਨ ਕਰਕੇ ਗੁੱਡੀ ਧੁੱਕੀ ਫਿਰ ਗੁੱਡੀ ਧੁੱਕੀ ਤੋਂ ਬਾਅਦ ਇੰਦਰ ਦੇਵਤਾ ਖੁਸ਼ ਹੋ ਗਿਆ ਤੇ ਮੀ ਪੈ ਗਿਆ ਰਹਿਤ ਮਿਲ ਗਈ ਕੁਸ ਕਿਸਾਨਾਂ ਨੂੰ ਵੀ ਰਹਿਤ ਮਿਲ ਗਈ ਜੀ ਜੰਤਰਾਂ ਨੂੰ ਵੀ ਰਹਿਤ ਮਿਲ ਗਈ ਸਭ ਦਾ ਭਲਾ ਹੋ ਗਿਆ ਤੇ ਬੀਬੀਆਂ ਵੀ ਖੁਸ਼ ਹੋ ਗਈਆਂ ਵੀ ਸਾਡੀ ਮਿੰਤ ਦਾ ਪ੍ਰਾਲਾ ਵੀ ਸਾਡੇ ਪੱਲੇ ਪੈ ਗਿਆ ਨੇ ਸਰ ਇਕੱਠੀਆਂ ਵੀ ਹੋ ਗਈਆਂ ਨਾਲੇ ਆਪਣਾ ਇੱਕ ਦੂਜੇ ਨਾਲ ਮਿਲ ਵੀ ਪਈਆਂ ਸਾਰੀਆਂ ਜੀ ਤੇ ਇਕੱਠੀਆਂ ਹੋ ਕੇ ਸਾਰਿਆਂ ਨੇ ਬੜੇ ਸਰ ਦਾ ਨਾਲ ਲੰਗਰ ਤਿਆਰ ਕਰਿਆ ਸਾਰਾ ਕੁਝ ਇਹਨਾਂ ਨੇ ਤਿਆਰ ਕਰਕੇ ਸਵੇਰ ਤੋਂ 11 ਵਜੇ ਤੋਂ ਲੈ ਕੇ ਤੋਂ ਬਾਅਦ ਚ ਫਿਰ ਸਾਰਾ ਇਹ ਵਰਤਾਇਆ ਉਡੀ ਫੂਕ ਕੇ ਜੀ ਪਰਮਾਤਮਾ ਪਰਮਾਤਮਾ ਅੱਗੇ ਹਿਰਸ ਕਰਾਨਾ ਕਰਨ ਜਿਹੜਾ ਬੀਬੀਆਂ ਨੇ ਪਰਾਲਾ ਕੀਤਾ ਜੀ ਤੇ ਬਹੁਤ ਵਧੀਆ ਸੁਣ ਲਈ ਪਰਮਾਤਮਾ ਨੇ ਮੀਂਹ ਪੈ ਗਿਆ ਇੰਦਰ ਦੇਵਤਾ ਖੁਸ਼ ਹੋ ਗਿਆ ਜੀ ਤੇ ਵਧੀਆ ਕੰਮ ਹੋਇਆ ਪਰਮਾਤਮਾ ਨੇ ਲੋਕਾਂ ਨੇ ਸੁਣਨੀ ਲੋਕਾਂ ਨੇ ਦਾਨ ਪੁੰਨ ਬਹੁਤ ਕਰਨੇ ਜੱਗ ਬਹੁਤ ਕਰਨੇ ਛਵੀਲਾਂ ਬਹੁਤ ਲਗਾਈਆਂ ਨੇ ਪਰ ਭਗਵਾਨ ਪਰਮਾਤਮਾ ਨੇ ਦੇਰ ਨਾਲ ਸੁਣੀ ਹੈ ਬਹੁਤ ਬੁਰਾ ਹਾਲ ਸੀ ਲੋਕਾਂ ਦਾ ਜੀਵ ਜੰਤੂਆਂ ਦਾ ਪੰਛੀਆਂ ਦਾ ਸਾਰਾ ਕਿਸਾਨਾਂ ਦਾ ਬੁਰਾ ਹਾਲ ਸੀ ਪਾਣੀ ਤੁਰਦਾ ਨਹੀਂ ਸੀ ਜਿਹੜੀ ਜਿਹੜੀ ਲਾਉਣ ਤੋਂ ਮੱਛੀ ਜਾਂਦੀ ਸੀ ਤੋ ਭਗਵਾਨ ਦੇ ਹੁਣ ਕਿਰਪਾ ਹੋਈ ਹੈ ਰਾਤ ਦਾ بارش ਹੋ ਰਹੀ ਹੈ ਅਸੀਂ ਵੀ ਖੇਤਾਂ ਚੱਲਿਆ ਇੰਜੋਏ ਕਰਨ ਵੀ ਚਲੋ ਨਾਲੇ ਠੰਡ ਹੋਈ ਹੋਈ ਹੈ ਨਾਲੇ ਖੇਤ ਗੇੜਾ ਮਾਰੇ ਆਉਣੇ ਜੀ ਗੱਲ ਇਸ ਤਰ੍ਹਾਂ ਜੀ 6 ਮਹੀਨਿਆਂ ਤੋਂ ਕੰਟੀਨਿਊਸਲੀ بارش ਨਹੀਂ ਹੋਈ ਜੀ ਇੰਨੀ ਜ਼ਿਆਦਾ ਤਪਸ਼ ਪੈ ਰਹੀ ਸੀ ਮੀਨਿੰਗ ਜਿੰਨਾ ਮੁਸ਼ਕਲ ਹੋਇਆ ਵੈਸੀ ਜੀ ਉਧਰ ਇਲੈਕਟ੍ਰਿਸਿਟੀ ਦਾ ਜਿਹੜਾ ਹੈ ਬਲੈਕਆਊਟ ਹੋ ਰਿਹਾ ਸੀ ਜੇ ਅੱਜ ਦੀ بارش ਇਹ ਨਾ ਪੈਂਦੀ ਤਾਂ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋਣੀ ਸੀ ਇਹਦੇ ਨਾਲ ਜਿਹੜੇ ਕਿਸਾਨਾਂ ਨੂੰ ਬੜੀ ਰਾਹਤ ਮਿਲੀ ਹੈ ਜੀਨੀ ਦਾ ਸੀਜ਼ਨ ਸਟਾਰਟ ਹੋ ਗਿਆ ਜੀ ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਰ ਅਦਰਵਾਈਜ਼ ਬੜੀ ਦਿੱਕਤ ਵਾਲੀ ਗੱਲ ਸੀ ਇੰਨੀ ਗਰਮੀ ਦੇਖੋ ਮੈਂ ਤਾਂ ਆਪਣੀ ਲਾਈਫ 'ਚ ਨਹੀਂ ਦੇਖੀ ਐ ਜੀ ਪਿਛਲੇ 2-3 ਸਾਲਾਂ ਤੋਂ ਵੀ ਲਗਾਤਾਰ ਜੂਨ ਸਟਾਰਟ ਹੁੰਦੇ ਸਾਰੇ ਮੀਂਹ ਵਾਰਿਸ਼ ਸਟਾਰਟ ਹੋ ਜਾਂਦੀ ਸੀ ਪਰ ਇਸ ਸਾਲ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ ਪ੍ਰਮਾਤਮਾ ਨੇ ਜਿਹੜੀ ਮਿਹਰ ਕਰੀ ਐ ਦੇਖੋ ਕਿਸਾਨ ਭਾਈਚਾਰੇ ਤੇ ਮਿਹਰ ਕਰੀ ਐ ਵੀ ਉਹਦੇ ਨਾਲ ਜਿਹੜਾ ਜੀਰੀ ਦਾ ਸੀਜ਼ਨ ਸਟਾਰਟ ਹੋ ਰਿਹਾ ਤਾਂ ਨਾਲ ਦੀ ਨਾਲ ਹੀ ਵਾਰਿਸ਼ ਸਟਾਰਟ ਹੋ ਗਈ ਸੀ सब लाइफ बहुत ज़्यादा डिस्ट्रॉयड थी ठीक है और बहुत ज़्यादा बारिश की जरूरत थी और बारिश देख के आज हमें लगा कि आज तो हम जरूर सैर पे जाएंगे, ऐसा इन्जॉय करेंगे आज के वेदर को अदरवाइज हर रोज जब भी हम आते थे बहुत गर्मी लगती थी लेकिन आज बच्चों को भी था कि हमने ज़रूर जाना है नहीं कर रहे थे बट वो वाला इन्जॉय नहीं था जो आज अच्छा लग रहा है बारिश ने ठंड करती फसल भी बचाव हो गया ਬਹੁਤ ਜਿਆਦਾ ਗਰਮੀ ਪਈ ਆ ਜੀ ਇਸ ਕੀ ਇਹਦਾ ਬਹੁਤ ਫਾਇਦਾ ਹੋ ਗਿਆ ਜੀ ਹਾਂਜੀ ਕਰੋ ਨਿਕਲੇ ਨਹੀਂ ਜਾਂਦਾ ਸੀ ਜੀ ਇੰਨੀ ਤਤੀ ਹਵਾ ਚੱਲ ਰਹੀ ਸੀ ਬਹੁਤ ਜਿਆਦਾ ਹਾਂਜੀ ਹੁਣ ਠੰਡ ਹੋ ਗਈ ਜੀ ਧੀਰੀ ਦੀ ਫਸਲ ਨੂੰ ਬਹੁਤ ਫਾਇਦਾ ਜੀ ਹਾਂਜੀ ਕਿੰਨਾ ਹੁਣ ਜੀਲੀਆਂ ਤੱਕ ਜਾਣਗੇ ਆ ਜੀ